2000 ਵਾਲਾ 500 ਚ, 2000 ਵਾਲਾ 500 ਚ, 2000 ਵਾਲਾ 500 ਚ, ਉਹ ਲੈ ਜਾਓ 500 ਚ, ਲੈ ਜਾਓ 500 ਚ, ਲੈ ਜਾਓ 500 ਚ। ਜਿਹੜਾ ਬਾਜ਼ਾਰ 'ਚ ਮਿਲਦਾ 2000 ਰੁਪਏ ਦਾ ਸੂਟ, ਲੈ ਜਾਓ 500 ਰੁਪਏ ਚ ਸੂਟ। ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਤੇ ਉਹ ਰੱਖੜੀ ਤੱਕ ਲੱਗ ਗਈ ਬਹੁਤ ਵੱਡੀ ਸੇਲ। ਬਾਜ਼ਾਰ 'ਚ ਜਿੰਨੇ ਦਾ ਇੱਕ, ਸਾਡੇ ਕੋਲੋਂ ਲੈ ਜਾਓ ਚਾਰ। 2-2000 ਵਾਲੇ ਸੂਟ 5-500 ਚ ਕਰਤੇ।
ਹੁਣ ਰੱਖੜੀ ਤੇ ਭੈਣਾਂ ਦੇ ਕਰਨੇ ਆ ਫੁੱਲ ਫਾਇਦੇ, ਸਿਰਫ ਰੱਖੜੀ ਤੱਕ ਮੇਲਾ। ਆ ਜਾਓ, 2000 ਵਾਲੇ ਸੂਟ 2000 ਦੇ ਚਾਰ।
ਉਹ ਜਿਹੜੀ ਤੁਸੀਂ ਰੱਖੜੀ ਤੇ ਸ਼ਾਪਿੰਗ ਕਰਨੀ ਆ, ਭੈਣਾਂ ਨੂੰ ਸੂਟ ਲੈ ਕੇ ਦੇਣੇ ਆ, ਉਹ ਗਿਫਟ ਦੇਣੇ ਆ, ਜਿਹੜਾ ਬਾਜ਼ਾਰ 'ਚ ਤੁਸੀਂ 20,000 ਰੁਪਏ ਦਾ ਕੱਪੜਾ ਲੈਣਾ, ਓਏ ਅਸੀਂ ਤੁਹਾਨੂੰ 8000 ਰੁਪਏ 'ਚ ਦੇ ਦੇਣਾ।
ਨੈਚੁਰਲ ਕਰੇਪ ਦੇ ਸੂਟ, ਕੰਟਰਾਸਟ ਦੁਪੱਟੇ, ਹੈਂਡ ਵਰਕ ਹੋਇਆ, ਬਾਜ਼ਾਰਾਂ 'ਚ 3-3000 ਵਾਲੇ 650 ਰੁਪਏ ਦਾ, 650 ਰੁਪਏ ਦਾ, 650 ਰੁਪਏ।
ਦੇਖੋ ਜੀ, ਸੂਟਾਂ ਦੇ ਨਾਲ ਨਾਲ ਫੁਲਕਾਰੀਆਂ ਵੀ ਦੇਣੀਆਂ ਤੁਹਾਨੂੰ ਅਸੀਂ, ਫੁਲਕਾਰੀਆਂ ਵੀ ਟੌਪ ਟੌਪ ਦੀਆਂ ਦੇ ਦੇਣੀਆਂ। ਇੱਥੇ 400-500 ਰੁਪਏ ਤੋਂ ਫੁਲਕਾਰੀ ਸਾਡੇ ਕੋਲ ਸ਼ੁਰੂ ਹੋ ਜਾਂਦੀ ਆ। ਦੇਖੋ, ਕੁੜੀਆਂ ਚਿੜੀਆਂ ਵਾਲੇ ਰੰਗ ਸਾਡੇ ਕੋਲ, ਉਹ ਮਿਡਲ ਏਜ ਵਾਲੇ, ਬਜ਼ੁਰਗਾਂ ਵਾਲੇ, ਸਾਰਿਆਂ ਨੂੰ ਖੁਸ਼ ਕਰਕੇ ਭੇਜਾਂਗੇ। ਉਹ ਰਿਕਸ਼ੇ ਵਾਲਿਆਂ ਨੂੰ 1 ਰੁਪਈਆ ਵੀ ਤੁਸੀਂ ਨਹੀਂ ਦੇਣਾ, ਬਿਲਕੁਲ ਫ੍ਰੀ ਚ ਆ ਜਾਓ। ਕੱਪੜਾ ਵੀ ਸਸਤਾ, ਰਿਕਸ਼ੇ ਦੀ ਸਰਵਿਸ ਵੀ ਫ੍ਰੀ।
ਆ ਚੱਕੋ ਜੀ, ਆ ਗਈ ਅਨਾਰਕਲੀ ਕਲੀਆਂ ਦੇ ਨਾਲ। ਆ ਚੈੱਕ ਕਰੋ ਇਹਦੇ ਮੋਰ, ਆ ਚੈੱਕ ਕਰੋ ਇਹਦੇ ਬਾਜੂ ਤੇ ਵਰਕ, ਖੁੱਲੀ ਕਿਤਾਬ ਤੇ ਸਿੱਧੀ ਜੀ ਗੱਲ ਆ। ਬਾਜ਼ਾਰਾਂ 'ਚ ਇਹੀ 15-15 ਹਜ਼ਾਰ ਦੀਆਂ ਅਨਾਰਕਲੀਆਂ ਸਿਰਫ 4-4 ਹਜ਼ਾਰ 'ਚ ਲੈ ਜਾਓ।
ਲਓ ਜੀ, ਸੂਟਾਂ ਨਾਲ ਨਾਲ ਤੁਸੀਂ ਨਾ ਰੈਡੀਮੇਡ ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਇਹਦੇ ਵਿੱਚ ਹੀ ਬਹੁਤ ਸਾਰੇ ਫਾਇਦੇ ਆ। ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਜਾ ਕੇ ਇਹਦਾ ਰੇਟ ਪਤਾ ਕਰ ਲਿਓ। ਉਹ ਕਿਸੇ ਨੇ 15,000 ਮੰਗਣਾ, ਕਿਸੇ ਨੇ 18,000 ਮੰਗਣਾ, ਕਿਸੇ ਨੇ ਮੰਗਣਾ 12,000। ਆਹ ਚੈੱਕ ਕਰੋ ਸ਼ਰਾਰਾ, ਪਰ ਸਾਡੇ ਕੋਲ ਆ ਜਾਓ, ਸਿਰਫ 3295 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਆਹ ਪੀਸ ਦੇ ਦੇਣਾ।
ਆਹ ਸੂਟ 'ਤੇ ਦੇਖੋ ਕਿਆ ਬਾਤਾਂ ਹੀ ਕੰਮ ਹੋਇਆ। ਇਹੀ ਸੂਟ ਬਾਜ਼ਾਰਾਂ 'ਚ 10-10 20-20 ਹਜ਼ਾਰ ਦਾ ਦਿੱਤਾ ਜਾਂਦਾ, ਅਸੀਂ ਸਿਰਫ ਔਰ ਸਿਰਫ 5000 'ਚ ਰੈੱਡ ਵੈਡਿੰਗ ਸੂਟ ਦੇ ਦਾਂਗੇ। ਉਹ ਜੀ ਰੈਡੀਮੇਡ ਦਾ ਟਰੱਕ ਭਰ ਕੇ ਆ ਗਿਆ। ਆ ਚੈੱਕ ਕਰ ਲਓ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਸਿੰਗਲ ਪੀਸ ਚੈੱਕ ਕਰ ਲਓ, ਮਾਲ ਹਲੇ ਆਇਆ ਹੀ ਆ। ਆ ਚੱਕੋ ਲਹਿੰਗਾ, ਹੁਣ ਨਹੀਂ ਰਹਿਣ ਦੇਣਾ ਮਹਿੰਗਾ, ਕਿਉਂਕਿ ਲਹਿੰਗੇ ਦੀ ਆਪਾਂ ਭੰਨ ਦੇਣੀ ਆ ਕਮਰ। ਜਿਹੜਾ 17-17 ਹਜ਼ਾਰ ਦਾ ਲਹਿੰਗਾ ਲੈ ਜਾਓ 1750 ਰੁਪਏ 'ਚ।
ਦੇਖੋ ਜੀ, ਰੱਖੜੀ ਦੇ ਤਿਉਹਾਰ ਤੇ ਬਹੁਤ ਸੁਪਰ ਬੰਪਰ ਸੇਲ ਹੈ, ਪੰਜਾਬ ਦੀ ਸਭ ਤੋਂ ਵੱਡੀ ਹੱਲਾ ਬੋਲ ਸੇਲ ਆ, ਜਿੱਥੇ ਤੁਹਾਨੂੰ ਸੂਟ ਦੇ ਰਹੇ ਆ ਫ੍ਰੀ ਦੇ ਭਾ। ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਪੱਗਾਂ, ਸਾਰਿਆਂ ਦੇ ਵਿੱਚ ਵੱਡੇ ਫਾਇਦੇ ਆ। ਉਹ 2000 ਵਾਲਾ 500 ਚ, 2000 ਵਾਲਾ 500 ਚ, 2000 ਵਾਲਾ 500 ਚ, 2000 ਵਾਲਾ 500 ਚ, ਉਹ ਲੈ ਜਾਓ 500 ਚ, ਲੈ ਜਾਓ 500 ਚ, ਲੈ ਜਾਓ 500 ਚ। ਜਿਹੜਾ ਬਾਜ਼ਾਰ 'ਚ ਮਿਲਦਾ 2000 ਰੁਪਏ ਦਾ ਸੂਟ, ਲੈ ਜਾਓ 500 ਰੁਪਏ ਚ ਸੂਟ। ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਤੇ ਉਹ ਰੱਖੜੀ ਤੱਕ ਲੱਗ ਗਈ ਬਹੁਤ ਵੱਡੀ ਸੇਲ। ਬਾਜ਼ਾਰ 'ਚ ਜਿੰਨੇ ਦਾ ਇੱਕ, ਸਾਡੇ ਕੋਲੋਂ ਲੈ ਜਾਓ ਚਾਰ। 2-2000 ਵਾਲੇ ਸੂਟ 5-500 ਚ ਕਰਤੇ, 5-500 ਚ ਕਰਤੇ। ਬਾਈ ਜੀ, 2-2000 ਵਾਲੇ ਸੂਟ 5-500 ਚ ਕਰਤੇ।
ਬਿਲਕੁਲ ਭਾਜੀ, ਹੁਣ ਰੱਖੜੀ ਤੇ ਭੈਣਾਂ ਦੇ ਕਰਨੇ ਆ ਫੁੱਲ ਫਾਇਦੇ, ਸਿਰਫ ਰੱਖੜੀ ਤੱਕ ਮੇਲਾ। ਆ ਜਾਓ, 2000 ਵਾਲੇ ਸੂਟ 2000 ਦੇ ਚਾਰ, ਰੰਗ ਡਿਜ਼ਾਈਨ ਦੁਪੱਟੇ ਦੇਖੀ ਜਾਓ ਹੁਣ।
ਦੇਖੋ ਜੀ, ਰੇਟ ਵੀ ਲਿਖ ਲਿਖ ਕੇ ਲਾਤੇ, ਕੋਈ ਝੂਠ ਨਹੀਂ, ਕੋਈ ਏਦਾਂ ਨਹੀਂ, ਜੋ ਰੇਟ ਕਹਿ ਰਿਹਾ ਉਹੀ ਦੇ ਰਹੇ ਆ। ਕਢਾਈਆਂ ਵਾਲੇ ਸੂਟ, ਜਿਹੜਾ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਣਾ ਦਾਜਬਰੀ ਦਾ 50,000 ਦਾ, ਸਾਡੇ ਕੋਲ ਆ ਜਾਓ, ਦਾਜਬਰੀ ਵਾਲਾ ਕੱਪੜਾ 50,000 ਵਾਲਾ 20,000 'ਚ ਲੈ ਜਾਓ। ਉਹ ਜਿਹੜੀ ਤੁਸੀਂ ਰੱਖੜੀ ਦੀ ਸ਼ਾਪਿੰਗ ਕਰਨੀ ਆ, ਭੈਣਾਂ ਨੂੰ ਸੂਟ ਲੈ ਕੇ ਦੇਣੇ ਆ, ਉਹ ਗਿਫਟ ਦੇਣੇ ਆ, ਜਿਹੜਾ ਬਾਜ਼ਾਰ 'ਚ ਤੁਸੀਂ 20,000 ਰੁਪਏ ਦਾ ਕੱਪੜਾ ਲੈਣਾ, ਓਏ ਅਸੀਂ ਤੁਹਾਨੂੰ 8000 ਰੁਪਏ 'ਚ ਦੇ ਦੇਣਾ। ਸੋਹਣੇ ਸੋਹਣੇ ਸੂਟ, ਕਢਾਈਆਂ ਕੱਢੀਆਂ, ਦੁਪੱਟੇ ਵੀ ਟੌਪ ਟੌਪ ਦੇ, ਲੈ ਜਾਓ 500 ਚ, ਲੈ ਜਾਓ 500 ਚ, ਲੈ ਜਾਓ 500 ਚ।
ਨੈਚੁਰਲ ਕਰੇਵ ਦੇ ਸੂਟ, ਕੰਟਰਾਸਟ ਦੁਪੱਟੇ, ਹੈਂਡ ਵਰਕ ਹੋਇਆ, ਬਾਜ਼ਾਰਾਂ 'ਚ 3-3000 ਵਾਲੇ 650 ਰੁਪਏ ਦਾ, 650 ਰੁਪਏ ਦਾ, 650 ਰੁਪਏ ਦਾ।
ਦੇਖੋ ਜੀ, ਜਿਹੜੇ ਲੋਕ ਤਾਂ ਹੈਗੇ ਆ ਸਿਆਣੇ, ਉਹ ਬਾਜ਼ਾਰਾਂ 'ਚ ਜਾਣਾ ਉਹਨਾਂ ਨੇ ਕਰਤਾ ਬੰਦ, ਕਹਿੰਦੇ ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਹੀ ਜਾਣਾ। ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ ਕਿੰਨਾ ਵੱਡਾ ਰਸ਼ ਆ। ਉਹ ਲੋਕ ਦੂਰੋਂ ਦੂਰੋਂ ਆਉਣ ਲੱਗ ਪਏ, ਲੋਕਾਂ ਨੂੰ ਫਾਇਦਾ ਵੀ ਸਾਡੀ ਲੁੱਟ ਨਹੀਂ ਹੋਣੀ ਉੱਥੇ। ਆ ਵੀ ਦੇਖੋ, ਜਿਹੜਾ ਬਾਜ਼ਾਰ 'ਚ 2200, 2400, 2500, ਸਾਡੇ ਕੋਲ ਆ ਜਾਓ 1500 ਦੇ ਦੋ ਲੈ ਜਾਓ। ਉਹ 750 ਰੁਪਏ ਦਾ ਸੂਟ ਕਰਤਾ, 750 ਰੁਪਏ ਦਾ।
ਦੇਖੋ ਜੀ ਨਵੀਆਂ ਚੀਜ਼ਾਂ, ਹੁਣ ਵਿਆਹ ਸ਼ਾਦੀਆਂ ਤੇ ਲੁੱਟ ਹੋਣ ਨਹੀਂ ਦੇਣੀ। ਆ ਚੱਕੋ 3500 ਵਾਲਾ ਸੂਟ 850 ਰੁਪਏ ਦਾ। ਡਿਜ਼ਾਈਨ ਦੇਖੋ, ਇਹ ਆ ਗਿਆ ਵਿਆਹ ਸ਼ਾਦੀ ਵਾਲਾ ਸੂਟ, ਮਜੰਟਾ ਰੰਗ। ਬਾਜ਼ਾਰਾਂ 'ਚ ਇਸ ਕਰੇਵ ਦੇ ਸੂਟ ਦਾ ਭਾਅ 3000 3500, 1275 ਰੁਪਏ ਲੈ ਕੇ ਦੇ ਰਹੇ ਆ, 1275 ਰੁਪਏ।
ਦੇਖੋ ਜੀ, ਦੁਪੱਟਾ ਚੈੱਕ ਕਰ ਲਓ ਕਿੰਨਾ ਹੈਵੀ ਆ, ਦੁਪੱਟੇ ਦੇ ਨਾਲ ਸੂਟ ਚੈੱਕ ਕਰ ਲਓ ਕਿੰਨਾ ਹੈਵੀ ਆ। ਸ਼ੋਰੂਮਾਂ ਤੇ ਉਹ ਛੋਟੀਆਂ ਹੱਟੀਆਂ ਵਾਲੇ ਵੀ 3-3000 ਦਾ, ਸਾਡਾ 1275। ਆ ਜਾਓ ਛੇਤੀ, ਹੁਣ ਰੱਖੜੀ ਦੇ ਤਿਉਹਾਰ ਤੇ ਤੁਹਾਡੇ ਲੱਖਾਂ ਰੁਪਈਏ ਅਸੀਂ ਬਚਾ ਦੇਣੇ ਆ। ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਦਾਜ ਵੇਚ ਦਾ ਕੱਪੜਾ ਲੈਣਾ, ਉਹਨਾਂ ਨੇ ਵੀ ਲੱਖਾਂ ਰੁਪਈਏ ਬਚਾ ਦੇਣੇ ਆ। ਹੁਣ ਹੋਰ ਪਾਸੇ ਨਾ ਜਾਇਓ, ਦੇਖੋ ਸਾਡੇ ਕੋਲ ਆਉਣ ਦਾ ਫਾਇਦਾ ਕਿੰਨਾ। ਤੁਸੀਂ ਮਾਤੂ ਸ਼੍ਰੀ ਦਸਤਾਰ ਤੇ ਜਦੋਂ ਆਉਣਾ, ਉਹ ਬਾਘੇ ਪੁਰਾਣੇ ਆ ਜਾਓ ਬੱਸ ਸਟੈਂਡ ਤੇ, ਟੈਂਪੂ 'ਚ ਭਾਵੇਂ ਬੱਸ 'ਚ, ਉੱਥੋਂ ਤੁਸੀਂ ਜਦੋਂ ਸਟੋਰ ਤੇ ਆਉਣਾ, ਸਟੋਰ ਤੋਂ ਸ਼ਾਪਿੰਗ ਕਰਕੇ ਜਾਣਾ, ਤੇ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਉਹ ਰਿਕਸ਼ੇ ਵਾਲੇ ਨੂੰ 1 ਰੁਪਈਆ ਵੀ ਤੁਸੀਂ ਨਹੀਂ ਦੇਣਾ, ਬਿਲਕੁਲ ਫ੍ਰੀ 'ਚ ਆ ਜਾਓ।
ਕੱਪੜਾ ਵੀ ਸਸਤਾ, ਰਿਕਸ਼ੇ ਦੀ ਸਰਵਿਸ ਵੀ ਫ੍ਰੀ, ਬਸ ਤੁਹਾਡਾ ਫਾਇਦਾ ਹੀ ਫਾਇਦਾ, ਫਾਇਦਾ ਹੀ ਫਾਇਦਾ, ਫਾਇਦਾ ਹੀ ਫਾਇਦਾ।
ਦੇਖੋ ਜੀ, ਇਹ ਨਾ ਸੋਚ ਲਿਓ ਅਸੀਂ ਕੱਪੜੇ ਸਸਤੇ ਦੇਈ ਜਾਂਦੇ ਆ ਤੇ ਤੁਹਾਡੇ ਨਾਲ ਕਿਸੇ ਤਰੀਕੇ ਦੀ ਲੁੱਟ ਹੁੰਦੀ ਹੈ। ਕੱਪੜਾ ਵਧੀਆ ਦਿੰਨੇ ਆ, ਰੇਟ ਘੱਟ ਦਿੰਨੇ ਆ, ਕਮਾਈ ਅਸੀਂ ਵੀ ਕਰਦੇ ਆ। ਭਾਜੀ ਸਾਡੀ ਕਿਸੇ ਬਾਜ਼ਾਰ 'ਚ ਦੁਕਾਨ ਨਹੀਂ, ਸਾਡੀ ਕਿਸੇ ਮੁਹੱਲੇ 'ਚ ਦੁਕਾਨ ਨਹੀਂ, ਮੇਨ ਰੋਡ ਤੇ ਬੈਠੇ ਆ, ਮੇਨ ਹਾਈਵੇ ਤੇ ਬੈਠੇ ਆ। ਤੇ ਜਿਹੜੇ ਮੇਲੇ ਲੱਗੇ ਆ ਇਹ ਘੱਟ ਰੇਟਾਂ ਕਰਕੇ ਮੇਲੇ ਲੱਗੇ, ਘੱਟ ਰੇਟਾਂ ਕਰਕੇ।
ਆਜੋ ਜੀ ਆਜੋ, ਛੇਤੀ ਛੇਤੀ ਆਜੋ। ਆਹ ਦੇਖੋ, ਚੈਲੰਜ ਇੱਕ ਹੋਰ ਕਰ ਦਿੰਦੇ ਆ। ਡਿਜ਼ਾਈਨਿੰਗ ਵੀ ਜਿਹੜੀ ਅਸੀਂ ਤੁਹਾਨੂੰ ਦੇ ਦੇਣੀ ਹੈ, ਕਿਤੇ ਉਹ ਨਹੀਂ ਮਿਲਣੀ। ਆਹ ਚੈਲੰਜ ਕਰਦਾ, ਭਾਵੇਂ ਦੂਰਬੀਨਾਂ ਲਾ ਕੇ ਬਾਜ਼ਾਰਾਂ ਚੱਲ ਜਾਓ, 1500 ਰੁਪਏ ਦਾ ਸੂਟ ਨਹੀਂ ਕਿਸੇ ਨੇ ਦੇਣਾ। ਸਾਡੇ ਕੋਲ 15-1500 ਚ ਸੂਟ ਦਵਾਂਗੇ, 35-3500 ਵਾਲੇ।
ਦੇਖੋ ਜੀ, ਸੂਟ ਹੈਵੀ ਕਿੰਨਾ, ਦੇਖੋ ਦੁਪੱਟੇ ਹੈਵੀ ਕਿੰਨੇ ਆ, ਨੈਚੁਰਲ ਕਰੇਵ ਦੇ ਬੇਸ ਹੈ, ਇਹ ਕੋਈ ਜਾਲੀ ਕੱਪੜਾ ਨਹੀਂ ਹੈਗਾ। 5000 ਵਾਲਾ ਸੂਟ 2000 'ਚ, 3-3000 ਦਾ ਤੁਹਾਡੇ ਫਰਕ ਪੈਣਾ ਸੂਟਾਂ ਮਗਰ, ਤੇ ਜਦੋਂ ਦਾਜਵਰੀ ਬਣਾਈ ਤੇ ਲੱਖਾਂ ਦਾ ਫਰਕ ਪੈ ਜਾਣਾ।
ਦੇਖੋ, ਕੁੜੀਆਂ ਚਿੜੀਆਂ ਵਾਲੇ ਰੰਗ ਸਾਡੇ ਕੋਲ, ਉਹ ਮਿਡਲ ਏਜ ਵਾਲੇ, ਬਜ਼ੁਰਗਾਂ ਵਾਲੇ, ਸਾਰਿਆਂ ਨੂੰ ਖੁਸ਼ ਕਰਕੇ ਭੇਜਾਂਗੇ। ਸਾਡੇ ਕੋਲ ਲਾਈਟ ਲਾਈਟ ਰੰਗ ਵੀ ਆ, ਡਾਰਕ ਡਾਰਕ ਵੀ ਆ, ਮੀਡੀਅਮ ਵੀ ਹੈਗੇ ਆ। ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਬੈਠੇ ਆ, ਜਦੋਂ ਤੁਸੀਂ ਪੰਜਾਬ ਆਉਣਾ ਮਨ ਬਣਾ ਕੇ ਆਇਓ ਬਈ ਮਾਤੂ ਸ਼੍ਰੀ ਦਸਤਾਰ ਤੇ 2 ਦਿਨ ਜ਼ਰੂਰ ਜਾਣਾ। ਆਹ ਸੂਟ ਤੁਹਾਨੂੰ ਅਸੀਂ 2250 ਰੁਪਏ ਦਾ ਦੇਣਾ, ਜਿਹੜਾ ਬਾਜ਼ਾਰ 'ਚ ਕੋਈ 3500, 4000, 4500 ਐਦਾਂ ਰੇਟ ਮੰਗਦੇ ਆ। ਰੰਗ ਬਲੈਕ, ਉਹ ਰੰਗ ਕਾਲਾ ਕਹਿੰਦੇ ਭਾਗਾਂ ਵਾਲਾ, ਬਹੁਤ ਸੋਹਣਾ। ਦੇਖੋ ਗਲੇ ਦੇ ਕੰਮ ਕਿੰਨਾ ਸੋਹਣਾ ਕੀਤਾ ਓਏ, ਘੇਰਾ ਚੈੱਕ ਕਰ ਲੋ, ਬਾਹਾਂ ਤੇ ਵੀ ਕੰਮ ਆ, ਦੁਪੱਟਾ ਵੀ ਫੋਰ ਸਾਈਡ ਵਿੱਚ ਆ। ਦੇਖੋ ਨਿੱਕੇ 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 ਡਿਜ਼ਾਈਨ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ ਸੂਟ ਕਰਤੇ 25-2500 ਚ, 25-2500 ਚ ਲੈ ਜਾਓ, 25-2500 ਚ।
ਦੇਖੋ ਜੀ, ਰਾਇਲ ਕਲਾਸ ਚੀਜ਼, simple sober boutique piece, solo piece, solo ਰੰਗ, ਇਹ ਨੈਚੁਰਲ ਕਰੇਵ ਦੇ ਬੇਸ ਹੈ। ਵਾਰੀ ਵਾਰੀ ਕਹੀ ਜੰਨੇ ਆ, ਹਲੇ ਦੁਕਾਨਦਾਰਾਂ ਨੇ ਕਾਟਨ ਦੇ ਕੱਪੜੇ ਤੇ ਸੇਲ ਲਾਈ ਆ, ਪਰ ਇਹ ਮਾਤੂ ਸ਼੍ਰੀ ਦਸਤਾਰ ਅੰਕਲ ਓਮ ਬਾਘੇਪੁਰਾਣੇ ਇਕੱਲਾ ਹੀ ਬਹਿ ਗਿਆ, ਕਹਿੰਦਾ ਮੈਂ ਹੁਣ ਨੈਚੁਰਲ ਕਰੇਬਾਂ ਤੇ ਸੇਲ ਲਾਤੀ ਆ, ਸਾਡੇ ਕੋਲੇ ਕਾਟਨ ਮੁੱਕਣ ਵਾਲੀ ਆ ਤੇ ਦਾਜਵਰੀ ਵਾਲੇ ਸੂਟਾਂ ਦੇ ਟੱਕ ਆ ਗਏ ਭਰ ਭਰ ਕੇ।
ਦੇਖੋ ਜੀ, 2800 ਰੁਪਏ ਦਾ ਸੂਟ ਆ ਦੇ ਦੇਣਾ ਤੁਹਾਨੂੰ। ਰੇਟ ਦੇਖੋ, ਅਸੀਂ ਕੱਲੇ ਕੱਲੇ ਸੂਟ ਦਾ ਦੱਸੀ ਜਾਂਦੇ ਆ ਇੱਥੇ, ਏਦਾਂ ਨਹੀਂ ਵੀ ਇੱਕ ਸੂਟ ਦਾ ਰੇਟ ਦੱਸਤਾ ਬਾਕੀਆਂ 'ਚ ਲੁੱਟ ਲਿਆ ਤੁਹਾਨੂੰ। ਆਹ ਲਓ, 7000 ਰੁਪਏ ਦਾ ਸੂਟ ਬਾਜ਼ਾਰ ਦੇ ਵਿੱਚ, ਓਏ 7000 ਰੁਪਏ ਦਾ ਬਾਜ਼ਾਰ ਦਾ ਰੇਟ ਆ ਸੂਟ ਦਾ, ਅਸੀਂ ਤੁਹਾਨੂੰ ਦੇ ਦੇਣੇ ਆ 7000 ਦੇ ਦੋ।
ਮਤਲਬ 3000, 3200, 3500 ਚ ਇਦਾਂ ਦੇ ਸੂਟ। ਦੇਖੋ ਚਮ ਚਮ ਕਰਦੇ ਸੂਟ, ਰੰਗ ਵੀ ਸੋਹਣੇ, ਉਹ ਡਿਜ਼ਾਈਨ ਵੀ ਸੋਹਣੇ, ਟੌਪ ਟੌਪ ਦੀਆਂ ਚੀਜ਼ਾਂ, ਚਮਕਾਰੇ ਮਾਰਦੀਆਂ ਚੀਜ਼ਾਂ, ਕੌਡੀਆਂ ਦੇ ਭਾਅ ਜੀ, ਕੌਡੀਆਂ ਦੇ ਭਾਅ ਕਰਦੇ, ਕੌਡੀਆਂ ਦੇ ਭਾਅ।
ਦੇਖੋ ਜੀ, ਉਹ ਰੈੱਡ ਸੂਟ, ਹੈਵੀ ਸੂਟ ਆ, ਵਿਆਹ ਸ਼ਾਦੀਆਂ ਵਾਸਤੇ ਰੈੱਡ ਸੂਟ ਸਾਡੇ ਕੋਲ 5 ਤੋਂ 6000 ਆ। ਦੁਪੱਟਾ ਦੇਖ ਲਿਆ, ਆ ਸੂਟ 'ਤੇ ਦੇਖੋ ਕਿਆ ਬਾਤਾਂ ਹੀ ਕੰਮ ਹੋਇਆ। ਇਹੀ ਸੂਟ ਬਾਜ਼ਾਰਾਂ 'ਚ 10-10 20-20 ਹਜ਼ਾਰ ਦਾ ਦਿੱਤਾ ਜਾਂਦਾ, ਅਸੀਂ ਸਿਰਫ ਔਰ ਸਿਰਫ 5000 'ਚ ਰੈੱਡ ਵੈਡਿੰਗ ਸੂਟ ਦੇ ਦਾਂਗੇ। ਔਰ ਦੂਜੀ ਗੱਲ ਹੋਰ ਸੁਣ ਲਓ, ਇੱਥੇ ਅੰਨਾ ਬੋਲਾ ਇੱਕ ਬਰਾਬਰ ਨਹੀਂ ਹੈ, ਰੇਟ ਉੱਤੇ ਲਿਖਿਆ, ਚਾਹੇ ਆਮ ਆ ਜਾਓ ਤੇ ਚਾਹੇ ਖਾਸ ਆ ਜਾਓ।
ਦੇਖੋ ਜੀ, ਸੂਟਾਂ ਦੇ ਨਾਲ ਨਾਲ ਫੁਲਕਾਰੀਆਂ ਵੀ ਦੇਣੀਆਂ ਤੁਹਾਨੂੰ ਅਸੀਂ, ਫੁਲਕਾਰੀਆਂ ਵੀ ਟੌਪ ਟੌਪ ਦੀਆਂ ਦੇ ਦੇਣੀਆਂ। ਇੱਥੇ 400-500 ਰੁਪਏ ਦਾ ਫੁਲਕਾਰੀ ਸਾਡੇ ਕੋਲ ਸ਼ੁਰੂ ਹੋ ਜਾਂਦੀ ਆ। ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਸੀਂ ਲੈਣੀ ਲੈ ਜਾਓ। ਤੁਸੀਂ ਜਾਗੋਆਂ ਤੇ ਜਾਣਾ, ਉਹ ਮੂਹਰੇ ਤੀਆਂ ਦਾ ਤਿਉਹਾਰ ਆ ਗਿਆ, ਤੁਸੀਂ ਤੀਆਂ ਦੇ ਤਿਉਹਾਰ ਤੇ ਗਿੱਧਾ ਪਾਉਣਾ, ਆ ਕੇ ਲੈ ਜਾਓ। ਕੋਈ 500, ਕੋਈ 600, ਕੋਈ 700, ਕੋਈ 800 ਤੇ ਕੋਈ 1000 ਰੁਪਏ ਚ। ਦੇਖੋ ਤਾਂ ਕਿੰਨੇ ਸੋਹਣੇ ਸੋਹਣੇ ਰੰਗ ਆ। ਆ ਵੀ ਦੇਖੋ ਤੁਸੀਂ, ਮਤਲਬ ਫੁਲਕਾਰੀ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਭਾਵੇਂ ਸੈਂਕੜੇ ਡਿਜ਼ਾਈਨ ਲੈ ਜਾਓ। NRIਆਂ ਦੀ ਪਹਿਲੀ ਪਸੰਦ ਬਣ ਚੁੱਕਿਆ ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ, ਟੌਪ ਟੌਪ ਦੇ ਡਿਜ਼ਾਈਨ, ਟੌਪ ਦੀਆਂ ਚੀਜ਼ਾਂ।
ਆ ਚੱਕੋ ਜੀ, ਆ ਗਈ ਅਨਾਰਕਲੀ ਕਲੀਆਂ ਦੇ ਨਾਲ। ਆ ਚੈੱਕ ਕਰੋ ਇਹਦੇ ਮੋਰ, ਆ ਚੈੱਕ ਕਰੋ ਇਹਦੇ ਬਾਜੂ ਤੇ ਵਰਕ। ਆਹ ਚੀਜ਼ਾਂ ਵੱਡੇ ਵੱਡੇ ਸ਼ਹਿਰਾਂ 'ਚ ਲੁੱਟ ਸ਼ਰੇਆਮ ਹੁੰਦੀ ਹੈ, ਖੁੱਲੀ ਕਿਤਾਬ ਤੇ ਸਿੱਧੀ ਜੀ ਗੱਲ ਹੈ। ਬਾਜ਼ਾਰਾਂ 'ਚ ਇਹੀ 15-15 ਹਜ਼ਾਰ ਦੀਆਂ ਅਨਾਰਕਲੀਆਂ ਸਿਰਫ 4-4 ਹਜ਼ਾਰ 'ਚ ਲੈ ਜਾਓ।
ਸੋ ਕਿਸੇ ਨੇ ਦੇਣੀਆਂ ਨਹੀਂ। ਆ ਵੀ ਦੇਖੋ ਭਾਜੀ, ਮੈਂ ਤਾਂ ਹੈਰਾਨ ਆ ਵੀ ਚਮਕੇ ਬਹੁਤ ਆ, ਕੱਪੜੇ ਦੇ ਵਰਕ ਹੀ ਬੜਾ ਸੋਹਣਾ ਤੇ ਰੇਟ ਤੁਸੀਂ ਮਿੱਟੀ ਦੇ ਭਾਅ ਕੀਤਾ ਆ।
ਦੇਖੋ ਭਾਜੀ, ਕਈ ਲੋਕਾਂ ਨੂੰ ਵਹਿਮ ਹੈ, ਕਹਿੰਦੇ ਰੇਟ ਘੱਟ ਹੈ, ਚੀਜ਼ ਦਿੰਦੇ ਮਾੜੀ, ਚੀਜ਼ ਦਿੰਦੇ ਨਿਕੰਮੀ। ਪਰ ਅਸੀਂ ਉਹਨਾਂ ਨਿਕੰਮੀਆਂ ਗੱਲਾਂ ਨੂੰ ਪਰਾਂ ਰੱਖ ਕੇ ਅਸੀਂ ਕਸਟਮਰ ਨੂੰ ਚੀਜ਼ ਦਿੰਨੇ ਆ ਚੰਗੀ ਤੇ ਰੇਟ ਲੈਨੇ ਆ ਘੱਟ।
ਕਿਉਂਕਿ ਸਾਡਾ ਮਕਸਦ ਸਿਰਫ ਇਹ ਆ, ਜਿਹੜੇ ਲੋਕ ਆ ਬੜੀ ਮਿਹਨਤ ਕਰਦੇ ਆ, ਉਹਨਾਂ ਦਾ ਪੈਸਾ ਉਜਾੜਿਆ ਨਾ ਜਾਵੇ। ਉਹ ਬਾਕੀ ਦੁਕਾਨਦਾਰਾਂ ਵਾਂਗੂ ਚਾਰ ਚਾਰ ਗੁਣਾ ਰੇਟ ਨਹੀਂ ਕਰਨੇ। ਆ 20-20 ਹਜ਼ਾਰ ਰੁਪਏ ਦੀ ਅਨਾਰਕਲੀ ਨਹੀਂ ਦੇਣੀ, ਉਹ ਇਹਦਾ ਰੇਟ ਹੀ 5000 ਆ। ਜਦੋਂ ਯਾਰ ਅਸੀਂ ਕਿਉਂ ਲੁੱਟੀਏ ਕਿਸੇ ਨੂੰ? ਸਾਡਾ ਤਾਂ ਮਕਸਦ ਇਹ ਆ ਵੀ ਹਰ ਕਿਸੇ ਭੈਣ ਭਰਾ ਦਾ ਫਾਇਦਾ ਕਰਨਾ। ਆ 2 in 1, ਚਾਹੇ ਲਹਿੰਗਾ ਬਣਾ ਲਓ, ਚਾਹੇ ਚੋਲੀ ਬਣਾ ਲਓ, ਚਾਹੇ ਤੁਸੀਂ ਕਨਸੈਪਟ ਜਿਹੜਾ ਮਰਜ਼ੀ ਬਣਾ ਲਓ, ਫਰੰਟ ਘੇਰੇ, ਦੁਪੱਟੇ, ਚੀਜ਼ਾਂ ਚੈੱਕ ਕਰ ਲਓ, ਸਾਡੇ ਕੋਲ ਹੈਵੀ ਤੋਂ ਹੈਵੀ। ਹੁਣ ਆਹ ਦੇਖੋ, ਸਾਰਾ ਇੱਥੋਂ ਕੈਮਰਾ ਮਾਰ ਕੇ ਦਿਖਾ ਦਿਓ, ਇੱਥੋਂ ਫਰੰਟ ਤੋਂ ਲੈ ਕੇ ਆਹ ਦਿਖਾ ਦਿਓ। ਦੁਪੱਟਾ ਭਾਜੀ ਖੋਲੋ, ਆਹ ਦੇਖੋ ਘੇਰਾ ਚੈੱਕ ਕਰੋ। ਇਹ ਰੇਟ ਬਾਜ਼ਾਰ 'ਚ 17 18,000 15,000 ਏਦਾਂ ਮੰਗਣਾ ਤੁਹਾਡੇ ਕੋਲੋਂ। ਸਾਡਾ ਰੇਟ ਕੀ ਆ? ਲਿਖ ਕੇ ਲਾਇਆ ਆ, ਝੂਠ ਬੋਲਦੇ ਨਹੀਂ। ਕੱਲੇ ਕੱਲੇ ਪੀਸ ਤੇ 6000 ਰੁਪਏ ਚ, ਸਿਰਫ 6000 ਚ ਦਵਾਂਗੇ ਤੁਹਾਨੂੰ। ਲਓ ਜੀ, ਸੂਟਾਂ ਨਾਲ ਨਾਲ ਤੁਸੀਂ ਨਾ ਰੈਡੀਮੇਡ ਸ਼ਰਾਰੇ, ਗਰਾਰੇ, ਗੌਨ ਡਰੈਸਾਂ, ਇਹਦੇ ਵਿੱਚ ਵੀ ਬਹੁਤ ਸਾਰੇ ਫਾਇਦੇ ਆ। ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਜਾ ਕੇ ਇਹਦਾ ਰੇਟ ਪਤਾ ਕਰ ਲਿਓ। ਉਹ ਕਿਸੇ ਨੇ 15,000 ਮੰਗਣਾ, ਕਿਸੇ ਨੇ 18,000 ਮੰਗਣਾ, ਕਿਸੇ ਨੇ ਮੰਗਣਾ 12,000। ਆਹ ਚੈੱਕ ਕਰੋ ਸ਼ਰਾਰਾ, ਪਰ ਸਾਡੇ ਕੋਲ ਆ ਜਾਓ, ਸਿਰਫ 3295 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਆਹ ਪੀਸ ਦੇ ਦੇਣਾ। ਇਸ ਤੋਂ ਇਲਾਵਾ ਆਹ ਵੀ ਚੈੱਕ ਕਰ ਲਓ, ਦੇਖੋ ਫਰੰਟ ਸਾਰੇ ਹੈਵੀ, ਬੈਕ ਵੀ ਹੈਵੀ। ਚਾਹੇ ਤੁਸੀਂ ਸ਼ਰਾਰਿਆਂ ਦੇ ਦੇਖੋ ਵਰਕ ਬੜਾ ਸੋਹਣਾ, ਇਹ ਵੀ ਤੁਹਾਨੂੰ ਅਸੀਂ 2500 ਰੁਪਏ ਦੇ ਦੇਣਾ। ਅੱਜ ਕੱਲ੍ਹ ਦੀਆਂ ਕੁੜੀਆਂ ਕਹਿੰਦੀਆਂ ਸਾਨੂੰ ਬਿਊਟੀ ਚਾਹੀਦੀ, ਬਿਊਟੀ, ਤੇ ਬਲੈਕ ਦਾ ਕਰਦੇ ਬਹੁਤ ਪਸੰਦ ਆ। ਜਿੱਥੇ ਮਰਜ਼ੀ ਪਤਾ ਕਰ ਲਓ, 9000 ਰੁਪਈਆ, 10,000 ਰੁਪਈਆ, 12,000 ਰੁਪਈਆ। ਸਾਡੇ ਕੋਲ ਆ ਜਾਓ, ਸਿਰਫ 5250 ਰੁਪਏ ਦੇ ਵਿੱਚ ਇਦਾਂ ਦੇ ਰੈਡੀਮੇਡ ਸ਼ਰਾਰੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਹੈਗੇ ਆ। ਇੱਥੇ 1 2 4 ਡਿਜ਼ਾਈਨ ਨਹੀਂ ਹੈਗੇ, ਅਸੀਂ ਸਾਨੂੰ ਸੈਂਪਲ ਦਿਖਾ ਰਹੇ ਆ। ਵੈਸੇ ਸਾਡੇ ਕੋਲ 14-1500 ਰੁਪਏ ਤੋਂ ਸ਼ਰਾਰਾ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰਲੀ ਰੇਂਜ ਜਿੱਦਾਂ ਦਾ ਤੁਹਾਡਾ ਬਜਟ ਆ, ਤੁਹਾਡੇ ਅਕੋਰਡਿੰਗ ਅਸੀਂ ਦੇ ਦੇਣਾ। ਦੇਖੋ ਸਾਡੇ ਸ਼ਰਾਰਿਆਂ ਦੇ ਉੱਤੇ ਵੀ ਬਹੁਤ ਸੋਹਣੇ ਸੋਹਣੇ ਕੰਮ ਕੀਤੇ ਹੈਗੇ ਆ। ਤੁਹਾਡੇ ਵਿਆਹਾਂ, ਸ਼ਾਦੀਆਂ, ਪਾਰਟੀਆਂ, ਫੰਕਸ਼ਨਾਂ ਦੀ ਯਾਦਗਾਰ ਬਣ ਜਾਣਾ ਮਾਤੂ ਸ਼੍ਰੀ ਦਸਤਾਰ ਨੇ। ਫਰੰਟ ਦੇਖ ਲਿਆ ਜੀ, ਆਹ ਦੇਖੋ ਬੈਕ, ਪ੍ਰਾਈਸ ਕਿੰਨਾ ਇਹਦਾ ਚੈੱਕ ਕਰ ਲਓ। ਰੇਟ ਇਹਦਾ ਸਿਰਫ 2495 ਰੁਪਏ, 2495 ਰੁਪਏ ਦੇ ਵਿੱਚ ਦੇ ਦੇਣਾ। ਜੇ ਸਾਡੇ ਸੂਟਾਂ ਦੇ ਰੇਟ ਘੱਟ ਆ, ਰੈਡੀਮੇਡ ਡਰੈਸਾਂ ਦੇ, ਗੌਨ ਦੇ, ਸ਼ਰਾਰਿਆਂ ਗਰਾਰਿਆਂ ਦੇ ਵੀ ਘੱਟ ਆ। ਆਹ ਦੇਖੋ ਜੀ 2095 ਰੁਪਏ ਰੇਟ ਦੇਖ ਲਓ, ਕੱਲੇ ਕੱਲੇ ਦਾ ਲਿਖ ਲਿਖ ਕੇ ਲੈ ਆਇਆ, ਕੋਈ ਝੂਠ ਨਹੀਂ ਬੋਲਦੇ। 2095 ਦੇ ਵਿੱਚ ਸ਼ਰਟ ਚੈੱਕ ਕਰ ਲਓ, ਆਹ ਸ਼ਰਾਰਾ ਚੈੱਕ ਕਰ ਲਓ, ਦੁਪੱਟਾ ਵੀ ਹੈਵੀ। ਬਾਈ ਜੀ ਕਮਾਲ ਕੀਤੀ ਪਈ ਹੈ ਯਾਰ, ਸੂਟਾਂ ਦੇ ਨਾਲ ਨਾਲ ਤੁਸੀਂ ਤਾਂ ਰੈਡੀਮੇਡ ਦੇ ਉੱਤੇ ਵੀ ਬਹੁਤ ਸੁਪਰ ਸੇਲਾਂ ਲਾਤੀਆਂ।
ਦੇਖੋ ਜੀ, ਰੈਡੀਮੇਡ ਦਾ ਟਰੱਕ ਭਰ ਕੇ ਆ ਗਿਆ। ਆ ਚੈੱਕ ਕਰ ਲਓ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਸਿੰਗਲ ਪੀਸ ਚੈੱਕ ਕਰ ਲਓ, ਮਾਲ ਹਲੇ ਆਇਆ ਹੀ ਆ। ਆ ਚੱਕੋ ਲਹਿੰਗਾ, ਹੁਣ ਨਹੀਂ ਰਹਿਣ ਦੇਣਾ ਮਹਿੰਗਾ, ਕਿਉਂਕਿ ਲਹਿੰਗੇ ਦੀ ਆਪਾਂ ਭੰਨ ਦੇਣੀ ਆ ਕਮਰ। ਜਿਹੜਾ 17-17 ਹਜ਼ਾਰ ਦਾ ਲਹਿੰਗਾ ਲੈ ਜਾਓ 1750 ਰੁਪਏ 'ਚ।
ਸਰਦਾਰ ਜੀ ਮਜ਼ਾਕ ਨਾ ਕਰੋ, ਸੱਚ ਬੋਲੋ, 1750 ਚ ਕਿੱਦਾਂ ਲਹਿੰਗਾ ਆਜੂ ਇਹ?
ਦੇਖੋ ਜੀ, ਆਹ ਰੇਟ ਉੱਤੇ ਲੈ ਕੇ ਲਾਤਾ 1750 ਰੁਪਏ। ਐਤਕੀਂ ਵਿਆਹਾਂ ਸ਼ਾਦੀਆਂ 'ਚ ਲੋਕਾਂ ਦੇ ਫੁੱਲ ਫਾਇਦੇ ਕਰਨੇ ਆ।
ਦੇਖੋ ਜੀ ਬਾਜ਼ਾਰ 'ਚ ਲਹਿੰਗਾ ਕਿਰਾਏ ਤੇ ਲੈਣ ਜਾਉਂਗੇ ਤਾਂ 5000 ਰੁਪਈਆ, ਜੇ ਖਰੀਦਣ ਜਾਉਂਗੇ 12,000 11,000 ਰੁਪਈਆ। ਸਾਡੇ ਕੋਲ ਆ ਜਾਓ, ਸਿਰਫ 1750 ਰੁਪਏ ਚ ਲੈ ਜਾਓ। 1750 ਰੁਪਏ ਦਾ ਲਹਿੰਗਾ, ਸੰਗ ਪਾੜ ਪਾੜ ਕੇ ਦੱਸ ਰਹੇ ਆ, ਕਿਉਂਕਿ ਜੋ ਫਾਇਦਾ ਤੁਹਾਡਾ ਅੰਕਲ ਓਮ ਨੇ ਬਾਘੇ ਪੁਰਾਣੇ ਮਾਤੂ ਸ਼੍ਰੀ ਨਕਾਨਾ ਨਹੀਂ ਕਿਤੇ ਵੀ ਹੋਣਾ।
ਆ ਚੱਕੋ ਭਾਜੀ, ਸਾਟਨ ਗੀਜ਼ਾ ਤੇ ਲੋ ਲਹਿੰਗਾ, ਆ ਰਹੀ ਚੋਲੀ, ਦੇਖੋ ਹੈਂਡ ਵਰਕ ਕੀਤਾ ਹੋਇਆ, ਆ ਰਿਹਾ ਦੁਪੱਟਾ ਭਾਜੀ, ਆ ਰਿਹਾ ਲਹਿੰਗਾ 3500 ਰੁਪਏ ਦਾ, 3500 ਰੁਪਏ ਦਾ ਹੈਵੀ ਲਹਿੰਗਾ ਜੀ।
ਦੇਖੋ ਰੰਗ ਵੀ ਬਹੁਤ ਸੋਹਣੇ ਆ, ਏਦਾਂ ਨਹੀਂ ਵੀ ਸਾਡੇ ਕੋਲ ਸਿਰਫ ਰੈੱਡ ਮਜੈਂਟਾ ਹੀ ਆ। ਆ ਪਾਰਟੀ ਵੇਅਰ ਲਹਿੰਗੇ ਦੇਖੋ, ਤੁਸੀਂ ਨਾਈਟ ਪਾਰਟੀ ਤੇ ਜਾਣਾ ਹੋਵੇ, ਉਹ ਏਦਾਂ ਦਾ ਲਹਿੰਗਾ ਪਾਇਆ ਹੋਵੇ ਤੇ ਮੂਵੀ ਵਾਲਾ ਭਾਈ ਮਗਰ ਮਗਰੇ ਫਿਰੂ, ਉਹਨੇ ਕਹਿਣਾ ਵੀ ਫੋਟੋ ਖਿੱਚਣੀ ਫੋਟੋ, ਤੁਹਾਡੀਆਂ ਫੋਟੋਆਂ ਯਾਦਗਾਰ ਕੈਮਰੇ 'ਚ ਕੈਦ ਹੋ ਜਾਣੀਆਂ। ਰੇਟ ਬਾਜ਼ਾਰ ਨਾਲੋਂ 3-3 4-4 ਗੁਣਾ ਘੱਟ ਕਰਤੇ ਆ। 3500 ਰੁਪਏ ਦੇ ਵਿੱਚ, ਇਹ ਵੀ 3500 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਦੇ ਦੇਣਾ ਹੈਗਾ।
ਆ ਚੱਕੋ ਜੀ ਰੈੱਡ ਲਹਿੰਗਾ, ਬਾਜ਼ਾਰਾਂ ਦੇ ਵਿੱਚ 15 15 18 18 ਹਜ਼ਾਰ ਰੁਪਿਆ ਕੱਲਾ ਰੈਂਟ ਹੈ ਵੈਲਵਟ ਦੇ ਲਹਿੰਗੇ ਦਾ। ਆ ਦੁਪੱਟਾ ਚੈੱਕ ਕਰ ਲਓ, ਫੋਰ ਸਾਈਡ ਹੈਵੀ ਤੇ ਲਹਿੰਗਾ ਮੈਂ ਕਹਿਣਾ ਭਾਜੀ ਖੋਲ ਕੇ ਦਿਖਾ ਦਿਓ ਲਹਿੰਗੇ ਬਾਰੇ।
ਦੇਖੋ ਜੀ ਲਹਿੰਗੇ ਦਾ ਫਲੇਅਰ ਵੀ ਚੈੱਕ ਕਰ ਲਓ, ਇਹ ਦਿੱਲੀ ਬੰਬੇ ਵਾਲੇ ਲਹਿੰਗੇ ਆ ਜਿਹੜੇ ਤੁਹਾਨੂੰ ਬਾਘੇ ਪੁਰਾਣੇ ਮਿਲਣੇ ਆ। ਬਾਜ਼ਾਰ 'ਚ 35,000, 40,000, 32,000 ਐਦਾਂ ਰੇਟ ਚੱਲਦਾ। ਬਾਈ ਜੀ ਰੇਟ ਦੱਸੋ ਕੀ ਹੈਗਾ ਇਹਦਾ?
7899 ਚ ਲੈ ਜਾਓ, 7899 ਚ।
ਆ ਜਾਓ ਨੇੜੇ, ਆ ਚੈੱਕ ਕਰ ਲਓ, ਰੇਟ ਵੀ ਲਿਖਿਆ, ਝੂਠ ਨਹੀਂ ਬੋਲਦੇ। ਜਿਹੜਾ ਬਾਜ਼ਾਰ 'ਚ 35,000 ਦਾ, ਸਾਡੇ ਕੋਲ 7899 ਰੁਪਏ ਦਾ ਲਹਿੰਗਾ।
ਦੇਖੋ ਜੀ ਰੰਗ ਵਾਈਨ ਵੀ ਹੈਗਾ, ਮਹਿਰੂਨ ਵੀ ਹੈਗਾ, ਤੁਸੀਂ ਚੈੱਕ ਕਰੋ। 7895 ਦੇ ਵਿੱਚ ਲਹਿੰਗਾ ਦੇ ਰਹੇ ਆ ਭਾਜੀ, ਕੋਈ ਲਾਟ ਨਹੀਂ ਦੇ ਰਹੇ, ਕੋਈ ਰੈਂਟ ਵਾਲੇ ਪੀਸ ਅਸੀਂ ਕੱਢ ਨਹੀਂ ਰਹੇ, ਫਰੈਸ਼ ਅਨਟੱਚ ਪੀਸ ਦੇ ਰਹੇ ਆ 7899 ਰੁਪਏ 'ਚ ਫੁੱਲ ਹੈਵੀ ਲਹਿੰਗਾ, ਰੈੱਡ, ਮਹਿਰੂਨ, ਮਜੰਟਾ, ਜਿਹੜੇ ਮਰਜ਼ੀ ਲੈ ਲਓ।
ਦੇਖੋ ਜੀ ਰੱਖੜੀ ਦੇ ਤਿਉਹਾਰ ਤੇ ਬਹੁਤ ਸੁਪਰ ਬੰਪਰ ਸੇਲ ਹੈ, ਪੰਜਾਬ ਦੀ ਸਭ ਤੋਂ ਵੱਡੀ ਹੱਲਾ ਬੋਲ ਸੇਲ ਆ, ਜਿੱਥੇ ਤੁਹਾਨੂੰ ਸੂਟ ਦੇ ਰਹੇ ਆ ਫ੍ਰੀ ਦੇ ਭਾ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਪੱਗਾਂ, ਸਾਰਿਆਂ ਦੇ ਵਿੱਚ ਵੱਡੇ ਫਾਇਦੇ ਆ। ਹੁਣ ਹੋਰ ਕਿਤੇ ਜਾਇਓ ਨਾ, ਸਿੱਧਾ ਇੱਥੇ ਆਇਓ, ਵੱਡੇ ਫਾਇਦੇ ਤੁਹਾਡੇ ਹੋਣਗੇ। ਆ ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਕਾਲ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Bagha Purana.